ਆਮ ਆਦਮੀ ਪਾਰਟੀ ਜਿੰਦਾਬਾਦ। ਪਵਨ ਕੁਮਾਰ ਟੀਨੂ ਜਿੰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ।
ਭਾਈ ਨਾਲ ਖੜੇ ਹੋ, ਆ ਜਾਓ, ਨਾਲ ਆ ਜਾਓ। ਮਾੜਾ ਨਾਲ ਆਓ, ਮਾੜਾ ਨਾਲ ਆ ਜਾਓ, ਸਾਰੇ ਨਾਲ ਆ ਜਾਓ, ਨਾਲ ਆ ਜਾਓ। ਹਾਂਜੀ, ਦੇਖਿਓ ਸਾਹਮਣੇ। ਭਾਈ ਦੇਖਿਓ ਤੇ ਦੇਖੋ ਸਾਹਮਣੇ ਇਹ।
ਆ ਦੇਖੋ।
ਆ ਫੜਾ ਦਿਓ, ਹੁਣ ਹੋ ਜਾਓਗੇ।
ਆਮ ਆਦਮੀ ਪਾਰਟੀ। ਸਾਡੀ ਬਹੁਤ ਹੀ ਨਿਮਰਤਾ ਸਹਿਤ ਬੇਨਤੀ ਹੈ ਕਿ ਜਿੰਨੇ ਵੀ ਸਾਡੇ ਜੁਝਾਰੂ ਸਾਥੀ ਖੜੇ ਹਨ, ਕਿਰਪਾ ਕਰਕੇ ਪਲੀਜ਼ ਆ ਕੁਰਸੀਆਂ ਵਿਹਲੀਆਂ ਪਈਆਂ, ਕੁਰਸੀਆਂ ਤੇ ਬੈਠਣ ਦੀ ਕਿਰਪਾਲਤਾ ਕਰਨੀ ਜੀ। ਸਾਡੀ ਨਿਮਰਤਾ ਸਹਿਤ ਬੇਨਤੀ ਹੈ ਕਿ ਬੈਠਣ ਦੀ ਕਿਰਪਾਲਤਾ ਕਰੋ ਜੀ। ਦੁਬਾਰਾ ਫਿਰ।
ਜਿਹੜੇ ਬਹੁਤ ਸੱਜਣ ਸ਼ਾਮਲ ਹੋਣਗੇ। ਜ਼ੋਰਦਾਰ ਤਾੜੀਆਂ ਦੀ। ਰਾਜਵਿੰਦਰ ਕੌਰ ਜੀ, ਸਰਪੰਚ ਚੱਕ ਦੇਸਰਾਜ, ਅੱਜ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਏ ਨੇ। ਸੇਵਾ ਸਿੰਘ ਜੀ ਨੂੰ ਮੈਂ ਬੇਨਤੀ ਕਰਦਾ ਉਹ ਵੀ ਆਉਣ। ਆਮ ਆਦਮੀ ਪਾਰਟੀ ਦੇ ਪਰਿਵਾਰ ਦੇ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਪਰਿਵਾਰ ਸਾਡਾ ਦਿਨੋਂ ਦਿਨ ਜਿਹੜਾ ਹੈ ਉਹ ਵੱਧ ਰਿਹਾ ਹੈ। ਹੋਰ ਵੀ ਬਹੁਤ ਸਾਰੇ ਸੱਜਣ, ਇਹਨਾਂ ਦੀ ਪੂਰੀ ਟੀਮ ਹੈ ਜੋ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਈ ਹੈ। ਉਹਨਾਂ ਸਾਰਿਆਂ ਦਾ ਪਾਰਟੀ ਵਿੱਚ ਸ਼ਾਮਲ ਹੋਣ ਤੇ ਬਹੁਤ ਬਹੁਤ ਧੰਨਵਾਦ। ਨਿਰਮਲ ਜੀ, ਹਰਵਿੰਦਰ ਸਿੰਘ ਗਿੱਲ ਜੀ ਚੱਕ ਦੇਸਰਾਜ ਤੋਂ ਬੇਨਤੀ ਕਰਦੇ ਹਾਂ ਜੀ, ਆਓ, ਆਮ ਆਦਮੀ ਪਾਰਟੀ ਤੁਹਾਡਾ ਸਵਾਗਤ ਹੈ। ਹਰਵਿੰਦਰ ਸਿੰਘ ਜੀ ਗਿੱਲ, ਹਰਵਿੰਦਰ ਸਿੰਘ ਜੀ ਗਿੱਲ, ਉਹ ਵੀ ਅੱਜ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਏ ਨੇ। ਸੋ ਹਰਮਿੰਦਰ ਸਿੰਘ ਜੀ ਗਿੱਲ, ਪਰਿਵਾਰ ਦਿਨੋਂ ਦਿਨ ਵੱਡਾ ਹੋ ਰਿਹਾ ਜੀ, ਜ਼ੋਰਦਾਰ ਤਾੜੀਆਂ ਹਰਮਿੰਦਰ ਸਿੰਘ ਗਿੱਲ ਜੀ ਦੇ ਲਈ। ਸੋ ਦੋਸਤੋ, ਮੈਂ ਹੁਣ ਬੇਨਤੀ ਕਰਦਾ ਸਾਡੇ ਹਲਕਾ ਇੰਚਾਰਜ ਪ੍ਰਿੰਸੀਪਲ ਪ੍ਰੇਮ ਕੁਮਾਰ ਜੀ, ਉਹ ਤੁਹਾਡੇ ਨਾਲ ਦਿਲ ਦੀ ਕੁਝ ਗੱਲਾਂ ਸਾਂਝੀਆਂ ਕਰਨਾ ਚਾਹੁੰਦੇ ਨੇ। ਮੈਂ ਹੁਣ ਮਾਈਕ ਪ੍ਰਿੰਸੀਪਲ ਸਾਹਿਬ ਨੂੰ ਦੇਣਾ ਚਾਹੂੰਗਾ, ਪ੍ਰਿੰਸੀਪਲ ਪ੍ਰੇਮ ਕੁਮਾਰ ਜੀ।
ਦੁਬਾਰਾ ਫਿਰ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ।
ਇਤਿਹਾਸਕ ਕਦਮ ਸੀ, ਬੜੇ ਚੁਣੌਤੀ ਵਾਲਾ ਕਦਮ ਸੀ। 600 ਯੂਨਿਟ ਦਿੱਤਾ।
ਭਾਈ, ਅੱਗੇ ਨਾ ਆਇਓ ਕੋਈ ਵੀ। ਵੀਰੇ, ਅੱਗੇ ਨਾ ਆਓ, ਸਾਈਡ ਹੋ ਜਾਓ ਪਲੀਜ਼।
ਇਹਨੂੰ ਖਿੱਚਣਾ ਕਿੱਦਾਂ? ਇੱਕ ਮਿੰਟ ਖੜ ਜਾ।
ਚੰਗੀ ਤਰ੍ਹਾਂ ਲਾ ਸਕਦਾ ਤੂੰ ਲਵਾ।
ਆਰਾਮ ਨਾਲ, ਆਰਾਮ ਨਾਲ, ਕਾਹਲੀ ਨਾ।
ਲਓ ਜੀ, ਰੱਖੋ ਹੋਰ। ਨਹੀਂ, ਕੱਲਾ ਕੱਲਾ ਕੱਢ ਕੇ। ਪਿੱਛੇ ਹੋ ਜਾ, ਫੋਟੋ।
ਉਹਦੇ ਉੱਪਰ ਲਟਕਾ ਦਿਓ, ਉੱਪਰ ਲਟਕਾ ਦਿਓ।
ਉਹਦੇ ਉੱਪਰ ਲਟਕਾ ਦਿਓ।
ਲਟਕਾ ਦੇ।
ਪਵਨ ਕੁਮਾਰ ਟੀਨੂ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਪਵਨ ਕੁਮਾਰ ਟੀਨੂ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਪਵਨ ਕੁਮਾਰ ਟੀਨੂ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਅਰਵਿੰਦ ਕੇਜਰੀਵਾਲ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਭਗਵੰਤ ਮਾਨ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ!
ਬੋਲੇ ਸੋ ਨਿਹਾਲ।
3-4 ਦਿਨ ਪਹਿਲਾਂ ਕਚਹਿਰੀ 'ਚ ਉਸ ਤੋਂ ਇਹ ਸ਼ੋਅ ਹੁੰਦਾ ਕਿ ਉਹ ਬੰਦਾ ਮਾਨਸਿਕ ਤੌਰ ਤੇ ਗੰਦਗੀ ਭਰ ਕੇ ਬੈਠਾ ਹੈ, ਔਰਤ ਦੇ ਖਿਲਾਫ, ਔਰਤ ਦੀ ਇੱਜ਼ਤ ਕਰਨਾ ਨਹੀਂ ਜਾਣਦਾ। ਪਹਿਲਾਂ ਵੀ ਦੋਸ਼ ਲੱਗਦੇ ਰਹੇ ਆ ਬੈਡ ਟੱਚ ਦੇ, ਪਹਿਲਾਂ ਵੀ ਮਾਫੀ ਮੰਗ ਚੁੱਕਿਆ ਕੈਪਟਨ ਅਮਰਿੰਦਰ ਸਿੰਘ ਦੇ ਕੋਲ ਬੈਠ ਕੇ, ਜਦੋਂ ਇੱਕ ਕੁੜੀ ਆਈਏਐਸ ਅਧਿਕਾਰੀ ਨੂੰ ਅਸ਼ਲੀਲ ਮੈਸੇਜ ਭੇਜਦਾ ਸੀ। ਉਹ ਯਾਰ ਕਾਂਗਰਸ ਵਾਲਿਉ, ਤੁਹਾਨੂੰ ਸ਼ਰਮ ਨਾ ਆਈ ਕਿ ਤੁਸੀਂ ਐਸਾ ਭੱਦਾ, ਦਾਗੀ, ਗੰਦੀ ਮਾਨਸਿਕਤਾ ਵਿੱਚ ਲਿਬੜਿਆ ਹੋਇਆ ਉਮੀਦਵਾਰ ਜਲੰਧਰ ਨੂੰ ਦੇ ਦਿੱਤਾ?
ਕੀ ਸਮਝਦੇ ਤੁਸੀਂ ਵੋਟਰਾਂ ਨੂੰ? ਕੀ ਸਮਝਦੇ ਵੋਟਰਾਂ ਨੂੰ? ਕਿਸੇ ਫਿਲਾਸਫਰ ਨੇ ਕਿਹਾ, ਜੈਸੇ ਲੋਕ ਹੁੰਦੇ ਆ ਵੈਸਾ ਹੀ ਉਹ ਆਪਣਾ ਉਮੀਦਵਾਰ ਚੁਣਦੇ ਆ, ਐਸਾ ਹੀ ਉਹ ਆਪਣਾ ਆਗੂ ਚੁਣਦੇ ਆ। ਹੁਣ ਜਲੰਧਰ ਦੇ ਲੋਕ ਸਾਫ਼ ਸੁਥਰੇ ਆ, ਕਰੈਕਟਰ ਵਾਲੇ ਆ, ਐਜੂਕੇਟਡ ਆ, ਉਹ ਤਾਂ ਐਸਾ ਉਮੀਦਵਾਰ ਕਦੀ ਨਹੀਂ ਚੁਣਨਗੇ ਜਿਹਦੇ ਉੱਤੇ ਕਈ ਤਰ੍ਹਾਂ ਦੇ ਧੱਬੇ ਆ। ਸੋ ਭਰਾਵੋ, ਹੋਰ ਵੀ ਉਮੀਦਵਾਰ ਲੜ ਰਹੇ ਇਲੈਕਸ਼ਨ, ਪਰ ਉਹ ਗਿਣਤੀ 'ਚ ਹੈ ਨਹੀਂ, ਯਾਨੀ ਉਹ ਮੁਕਾਬਲੇ 'ਚ ਹੈ ਨਹੀਂ। ਮੈਂ ਨਹੀਂ ਕਹਿੰਦਾ ਉਹ ਮਾੜੇ ਆ, ਪਰ ਉਹਨਾਂ ਦੀਆਂ ਪਾਰਟੀਆਂ ਨਰਿੰਦਰ ਮੋਦੀ ਦੇ ਖਿਲਾਫ ਬੋਲੀਆਂ ਨਹੀਂ 5 ਸਾਲ। ਉਹ ਪਾਰਟੀਆਂ ਨੇ ਮੱਥਾ ਨਹੀਂ ਲਾਇਆ ਬੀਜੇਪੀ ਦੇ ਨਾਲ। ਲੋਕ ਇਹੀ ਕਹਿੰਦੇ ਰਹੇ ਬਈ ਇਹ ਚੁੱਪ ਕਿਉਂ ਆ, ਇਹ ਚੁੱਪ ਕਿਉਂ ਆ? ਮਨਜੀਤ ਕੁਮਾਰ ਜੀ, ਆਪਾਂ ਸਭ ਕੁਝ ਜਾਣਦੇ ਹਾਂ। ਤੇ ਜਿਹਨੂੰ ਚੱਕ ਚੱਕ ਕੇ ਨਰਿੰਦਰ ਮੋਦੀ ਜੇਲ੍ਹ ਵਿੱਚ ਸਿੱਟਦਾ, ਤੇ ਭਾਈ ਇਹਦਾ ਮਤਲਬ ਉਹ ਗਰੀਬ ਦਾ ਹਮਾਇਤੀ ਹੋ ਸਕਦਾ, ਇਹ ਸਿੱਧਾ ਸਬੂਤ ਹੈ। ਕੇਜਰੀਵਾਲ ਦੇ ਕੋਲੋਂ ਕੋਈ ਰਿਕਵਰੀ ਨਹੀਂ ਹੋਈ, ਫੇਰ ਵੀ ਨਰਿੰਦਰ ਮੋਦੀ ਨੇ ਉਹਨੂੰ ਜੇਲ੍ਹ ਵਿੱਚ ਬੰਦ ਕੀਤਾ। ਹੁਣ ਉਹ ਸੁਪਰੀਮ ਕੋਰਟ ਨੇ ਉਹਨੂੰ 1 ਜੂਨ ਤੱਕ ਛੁੱਟੀ ਦਿੱਤੀ ਹੈ। ਵੱਡੇ ਵੱਡੇ ਬਲਾਤਕਾਰੀ ਬੇਲ ਤੇ ਬਾਹਰ ਆਉਂਦੇ ਆ, ਵੱਡੇ ਵੱਡੇ ਕਰਪਟ ਸਕੈਂਡਲ ਕਰਨ ਵਾਲੇ ਬਾਹਰ ਤੁਰੇ ਫਿਰਦੇ ਆ, ਪਰ ਇੱਕ ਪਾਰਟੀ ਦਾ ਪ੍ਰਧਾਨ ਜਿਹੜਾ ਮੁਫਤ ਬਿਜਲੀ ਦੇਣ ਦੀ ਗੱਲ ਕਰਦਾ, ਜਿਹੜਾ ਚੰਗੀ ਸਿੱਖਿਆ ਦੇਣ ਦੀ ਗੱਲ ਕਰਦਾ, ਜਿਹੜਾ ਦੇਸ਼ ਵਿੱਚ ਕਰਪਸ਼ਨ ਦੇ ਖਿਲਾਫ ਬੋਲਦਾ, ਉਹਨੂੰ ਮੋਦੀ ਸਾਹਿਬ ਚੱਕ ਕੇ ਜੇਲ੍ਹ ਵਿੱਚ ਭੇਜ ਰਹੇ ਆ। ਇਹ ਜ਼ੁਲਮ ਹੈ। ਇਸ ਵਾਰ ਇਹ ਵੋਟ ਜ਼ੁਲਮ ਦੇ ਖਿਲਾਫ ਦੇਣੀ ਪਏਗੀ। ਜ਼ੁਲਮ ਦਾ ਜਵਾਬ ਵੋਟ ਨਾਲ ਦੇਣਾ ਪਏਗਾ। ਤੇ ਮੈਂ ਆਪ ਜੀ ਨੂੰ ਇਹੀ ਬੇਨਤੀ ਕਰਨ ਆਇਆ। ਮੈਂ ਧੰਨਵਾਦ ਕਰਦਾ ਆਪਣੀ ਭੈਣ ਸਰਪੰਚ ਮੀਨੂ ਜੀ ਦਾ, ਮਨਜੀਤ ਕੁਮਾਰ ਜੀ ਦਾ, ਕਮਲਜੀਤ ਕੌਰ ਮੈਂਬਰ ਪੰਚਾਇਤ ਜੀ ਦਾ, ਵਿਜੇ ਕੁਮਾਰ ਜੀ ਮੈਂਬਰ ਪੰਚਾਇਤ ਸਾਹਿਬ ਦਾ, ਰਾਮ ਸਰੂਪ ਜੀ ਦਾ ਤੇ ਜਰਨੈਲ ਸਿੰਘ ਜੀ। ਉਹ ਕਹਿੰਦੇ ਅਸੀਂ ਪਹਿਲਾਂ ਕਾਂਗਰਸ 'ਚ ਸੀ, ਲੇਕਿਨ ਐਤਕੀ ਆਮ ਆਦਮੀ ਪਾਰਟੀ ਦੀ ਮਦਦ ਕਰਨੀ ਆ। ਮੈਂ ਕਿਹਾ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ। ਚੋਪੜਾ ਸਾਹਿਬ, ਰਾਮ ਸਰੂਪ ਜੀ, ਰਾਮ ਸਿੰਘ ਜੀ ਰਾਣਾ, ਸਾਡਾ ਮੇਰੇ ਭਰਾ, ਸਾਡੇ ਪ੍ਰਾਹੁਣਾ ਸਾਹਿਬ ਜੋਗਾ ਰਾਮ ਜੀ, ਗੁੱਜਰ ਭਾਈਚਾਰਾ ਵੀ ਆਇਆ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਤੁਸੀਂ ਸਾਰਿਆਂ ਨੇ ਲੱਡੂਆਂ ਨਾਲ ਤੋਲਿਆ, ਬਹੁਤ ਬਹੁਤ ਧੰਨਵਾਦ। ਉਹ ਲੱਡੂਆਂ ਨਾਲ ਤਾਂ ਤੋਲਤਾ, ਹੁਣ ਵੋਟਾਂ ਨਾਲ ਵੀ ਤੋਲ ਦਿਓ। ਪਾਰਲੀਮੈਂਟ ਵਿੱਚ ਜਾਣਾ ਬਣਦਾ ਆਪਣਾ, ਉੱਥੇ ਲੋੜ ਆ ਗੱਲ ਰੱਖਣ ਦੀ। ਤੇ ਜੇ ਉੱਥੇ ਚਲ ਗਏ ਚੰਨੀ ਵਰਗੇ ਮਿਆਉ ਮਿਆਉ ਕਰਨ ਲਈ, ਫਿਰ ਕੁਛ ਨਹੀਂ, ਫਿਰ ਸੰਵਿਧਾਨ ਨੂੰ ਖਤਰਾ ਆ।
ਤੁਸੀਂ ਜਾਓਗੇ ਤੁਸੀਂ।
ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸ਼ੁਕਰੀਆ। ਜੈ ਭੀਮ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।